ਵਿਜੀਲੈਂਸ ਬਿਊਰੋ Punjab ਦੀ ਰਡਾਰ ਤੇ ਹੁਣ ਗੁਰਦਾਸਪੁਰ ਦੇ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਆ ਚੁੱਕੇ ਨੇ। ਉਹਨਾਂ ਸਮੇਤ ਪਰਿਵਾਰ ਦੇ ਚਾਰ ਮੈਂਬਰਾਂ ਨੂੰ ਪੁੱਛਗਿੱਛ ਦੇ ਲਈ ਵਿਜੀਲੈਂਸ ਦਫ਼ਤਰ ਗੁਰਦਾਸਪੁਰ ਦੇ ਵਿੱਚ ਬੁਲਾਇਆ ਗਿਆ, ਜਿੱਥੇ ਵਿਭਾਗ ਦੇ ਐਸਐਸਪੀ ਵਰਿੰਦਰ ਸਿੰਘ ਨੇ ਉਹਨਾਂ ਕੋਲੋਂ ਲਗਭਗ ਸੱਤ ਘੰਟੇ ਪੁੱਛਗਿੱਛ ਕੀਤੀ ਅਤੇ ਉਹਨਾਂ ਦੇ ਕੋਲ ਜਾਇਦਾਦ ਦਾ ਵੇਰਵਾ ਮੰਗਿਆ।
ਲੋਕ ਨੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਵਿਜੀਲੈਂਸ ਨੂੰ ਮੇਰੀ ਕਿ ਐਮਐਲਏ ਦੀ ਟੈਨਿਓਰ ਦੇ ਦੌਰਾਨ ਇਹਨਾਂ ਨੇ ਅ, ਬਹੁਤ ਜਾਇਦਾਦਾਂ
ਥੱਲੇ ਕਰੋ ਯਾਰ, ਜਲਦੀ ਬੋਲ। ਹੱਥ
ਮਾਈਕ ਥੱਲੇ ਕਰ।
ਬਣਾਈਆਂ ਨੇ, ਇਹਨਾਂ ਦੀ ਇਨਕੁਆਇਰੀ ਕੀਤੀ ਜਾਏ। ਉਹਦੇ ਸਬੰਧ ਚ ਵਿਜੀਲੈਂਸ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਸਾਡੇ ਅ, ਸਾਰੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬੈਂਕ
ਥੱਲੇ ਰੱਖ ਯਾਰ।
ਗਲੀ ਵੀ ਥੱਲੇ ਕਰ।
ਅਕਾਊਂਟਸ ਵੀ ਘੋਖੇ ਨੇ ਉਹਨਾਂ ਨੇ, ਔਰ ਹੋਰ ਵੀ ਕਈ ਤਰ੍ਹਾਂ ਦੇ ਉਹਨਾਂ ਨੇ ਆਪਣੇ ਲੈਵਲ ਤੇ ਵੇਰਵੇ ਜਿਹੜੇ ਆ ਉਹ ਕਲੈਕਟ ਕਰ ਰਹੇ ਆ, ਜਿਹਦੇ ਸਬੰਧ ਦੇ ਵਿੱਚ ਅੱਜ ਮੈਨੂੰ, ਮੇਰੇ ਫਾਦਰ ਸਾਹਿਬ ਨੂੰ, ਬ੍ਰਦਰ ਬਲਜੀਤ ਸਿੰਘ ਔਰ ਤਾਏ ਦਾ ਬੇਟੇ ਜਗਵੀਰ ਸਿੰਘ, ਚਾਰਾਂ ਨੂੰ ਅੱਜ ਨੋਟਿਸ ਗਿਆ ਸੀਗਾ।
ਸਲੂਟ ਕੁਛ ਨਹੀਂ ਹੁੰਦਾ।
ਔਰ ਅ, ਜਿਹੜੀ ਵੀ ਉਹਨਾਂ ਨੇ ਤਫਤੀਸ਼ ਦੇ ਵਿੱਚ ਜੋ ਜੋ ਸਾਨੂੰ ਪੁੱਛਿਆ ਆ, ਸਵੇਰੇ ਸਾਢੇ ਨੌ ਵਜੇ ਦੇ ਅਸੀਂ ਆਏ ਹੋਏ ਆ, ਪਰ ਕੱਲੀ ਕੱਲੀ ਗੱਲ ਦਾ ਉਹਨਾਂ ਦਾ ਜਵਾਬ ਦੇ ਆਏ। ਇਸ ਤੋਂ ਇਲਾਵਾ ਜੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਹੋਰ ਇਨਫੋਰਮੇਸ਼ਨ ਉਹਨਾਂ ਨੂੰ ਚਾਹੀਦੀ ਹੋਏਗੀ ਵਿਜੀਲੈਂਸ ਡਿਪਾਰਟਮੈਂਟ ਨੂੰ, ਮੈਂ ਤੇ ਮੇਰਾ ਪਰਿਵਾਰ ਹਮੇਸ਼ਾ ਅਵੇਲੇਬਲ ਆ ਔਰ ਜਦੋਂ ਮਰਜ਼ੀ ਇਹ ਬੁਲਾ ਸਕਦੇ ਆ, ਪੂਰਾ ਕੋਆਪਰੇਟ ਕਰਾਂਗੇ।
ਹੱਥ ਪਿੱਛੇ ਕਰ ਪ੍ਰੀਤ। ਹੂੰ। ਮਾਈਕ ਤਾਂ ਕਰ ਯਾਰ। ਸਪੋਕਸਮੈਨ ਦਾ ਕਿਹਨੂੰ ਫੜਾ ਰਿਹਾ?
ਜੇ ਕਿਸੇ ਨੇ ਸ਼ਿਕਾਇਤ ਕਿਸੇ ਦੇ ਖਿਲਾਫ ਕੀਤੀ ਆ ਤੇ ਉਹਦਾ ਵਿਜੀਲੈਂਸ ਡਿਪਾਰਟਮੈਂਟ ਦਾ ਰਾਈਟ ਬਣਦਾ।
ਪਤਾ ਹੈ ਹੀ ਨਹੀਂ ਇੱਥੇ।
ਪਰ ਕਿਤੇ ਨਾ ਕਿਤੇ ਮੈਨੂੰ ਇਹ ਵੀ ਲੱਗ ਰਿਹਾ ਕਿ ਵਿਜੀਲੈਂਸ ਡਿਪਾਰਟਮੈਂਟ ਜਿਹੜਾ ਕਿਸੇ ਦਬਾਅ ਦੇ ਹੇਠ ਕੰਮ ਕਰ ਰਿਹਾ, ਖਾਸ ਕਰਕੇ ਗੁਰਦਾਸਪੁਰ ਵਿਜੀਲੈਂਸ, ਕਿ ਜਿਹੜੇ ਸਾਢੇ ਨੌ ਵਜੇ ਦੇ ਆ ਕੇ ਪਹਿਲਾਂ ਡੀਐਸਪੀ ਸਾਹਿਬ ਨੇ ਤਿੰਨ ਚਾਰ ਘੰਟੇ ਲਾਏ ਨੇ ਮੇਰੇ ਤੇ, ਉਸ ਤੋਂ ਬਾਅਦ ਕੱਲੇ ਕੱਲੇ ਨੂੰ ਪੁੱਛਿਆ, ਉਸ ਤੋਂ ਬਾਅਦ ਕਹਿੰਦੇ ਕਿ ਐਸਐਸਪੀ ਸਾਹਿਬ ਆਉਣਗੇ ਵਿਜੀਲੈਂਸ ਦੇ, ਉਹ ਪੁੱਛਣਗੇ।
ਸਭ ਤੋਂ ਫਰੰਟ ਤੇ ਆਉਣਗੇ। ਗੁੜ ਥੱਲੇ ਕਰ ਯਾਰ।
ਫਿਰ ਉਹੀ ਗੱਲਾਂ ਐਸਐਸਪੀ ਸਾਹਿਬ ਨੇ ਆਣ ਕੇ ਦੁਬਾਰਾ ਸਾਨੂੰ ਪੁੱਛੀਆਂ ਔਰ ਮੈਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਘੱਟੋ ਘੱਟ ਐਸਐਸਪੀ ਸਾਹਿਬ ਛੇ ਸੱਤ ਵਾਰ ਵਿੱਚੋਂ ਦਸ ਵਾਰ ਉੱਠ ਕੇ ਗਏ ਆ। ਮੈਨੂੰ ਹੁਣ ਇਹ ਨਹੀਂ ਪਤਾ ਵੀ ਉਹ ਟੱਲੀ ਕਿੱਥੋਂ ਖੜਕਦੀ ਸੀ, ਕਿਹਨੂੰ ਦੱਸਣ ਜਾਂਦੇ ਸੀ, ਕਿਹਨੂੰ ਪੁੱਛਦੇ ਸੀ, ਔਰ ਆਣ ਕੇ ਬਾਹਰ ਉਹ ਦੁਬਾਰਾ ਫਿਰ ਨਵੇਂ ਤਰ੍ਹਾਂ ਦੇ ਸਵਾਲ ਪੁੱਛ-ਗਿੱਛ ਚ ਕਰਦੇ ਸੀ। ਪਰ ਮੈਂ ਓਪਨਲੀ ਵਿਜੀਲੈਂਸ ਨੂੰ ਕਹਿਣਾ ਕਿ ਜਿੰਨੀ ਵੀ ਤਾਕਤ ਆ ਤੁਸੀਂ ਜ਼ਰੂਰ ਲਾਓ ਆਪਣੇ ਤੇ, ਆਪਦੀ ਡਿਊਟੀ ਨਿਭਾਓ, ਪਰ ਓਨੈਸਟਲੀ ਨਿਭਾਇਓ। ਜੇ ਮੈਂ ਓਨੈਸਟਲੀ ਨਾਲ ਕੰਮ ਕੀਤਾ ਸੀਗਾ ਤੇ ਇਹੋ ਜਿਹੀ ਹਨੇਰੀ ਦੇ ਵਿੱਚ ਲੋਕਾਂ ਨੇ ਦੁਬਾਰਾ ਨੁਮਾਇੰਦਾ ਮੈਨੂੰ ਬਣਾਇਆ ਆ। ਔਰ ਮੈਂ ਫੇਰ ਇਸ ਗੱਲ ਦਾ ਪੁਰਜ਼ੋਰ ਆਪਣੇ ਵੱਲੋਂ ਕਹਿਣਾ ਕਿ ਓਨੈਸਟੀ ਦੇ ਨਾਲ ਇਨਕੁਆਇਰੀ ਕਰਿਓ, ਨਾ ਕਿ ਵੈਂਡੇਟਾ ਦੇ ਨਾਲ। ਜੇ ਓਨੈਸਟਲੀ ਇਨਕੁਆਇਰੀ ਕਰੋਗੇ, ਪੱਗ ਮੇਰੇ ਦਾਦਾ ਜੀ ਤੋਂ ਲੈ ਕੇ ਪੱਗ ਚਿੱਟੀ ਸੀ ਹੈ ਔਰ ਫੇਰ ਤੁਹਾਡੇ ਮੀਡੀਆ 'ਚ ਕਹਿਣਾ ਇਹ ਰਹੂਗੀ।
ਸਰ, ਤੇ ਤੁਸੀਂ ਦਬਾਅ ਦੀ ਗੱਲ ਕੀਤੀ, ਕੀ ਲੱਗਦਾ ਕਿਹਦਾ ਦਬਾਅ ਹੋਏਗਾ ਇੰਨਾ ਜ਼ਿਆਦਾ ਇਹਨਾਂ ਤੇ?
ਕਿਹਦਾ ਦਬਾ?
ਦੇਖੋ, ਦਬਾਅ ਸਰਕਾਰਾਂ ਦੇ ਹੁੰਦੇ ਨੇ ਤੇ ਸਰਕਾਰ ਦੇ ਅੰਡਰ ਵਿਜੀਲੈਂਸ ਆ, ਤੇ ਜੇ ਮਤਲਬ ਸਾਢੇ ਨੌ ਤੋਂ ਲੈ ਕੇ ਅੱਜ ਹੁਣ ਪੰਜ ਵੱਜਣ ਵਾਲੇ ਨੇ ਤੇ ਐਡੀ ਲੰਮੀ ਤਫਤੀਸ਼, ਔਰ ਫਾਦਰ ਸਾਹਿਬ ਸੀਨੀਅਰ ਸਿਟੀਜ਼ਨ ਨੇ, ਸਵੇਰ ਦੇ ਬਿਠਾਇਆ ਹੋਇਆ, ਸ਼ੂਗਰ ਬੀਪੀ ਦੇ ਮਰੀਜ਼ ਨੇ, ਤੇ ਉਹਨਾਂ ਨੂੰ ਇੰਨਾ ਲੰਮਾ ਬਿਠਾਇਆ। ਮੈਂ ਵੀ ਰਿਕੁਐਸਟ ਕੀਤੀ ਸੀ ਕਿ ਇਹਨਾਂ ਨੂੰ ਪਹਿਲਾਂ ਪੁੱਛ ਕੇ ਤੇ ਇਹਨਾਂ ਨੂੰ ਭੇਜ ਦਿਓ, ਪਰ ਚਲੋ ਐਨੀ ਹੋ ਬੜਾ ਕੁਝ ਸਰਕਾਰਾਂ 'ਚ ਹੁੰਦਾ ਆ।
ਉਹ ਥੱਲੇ ਕਰ ਯਾਰ।
ਪਰ ਇੱਕ ਦਾਅਵੇ ਨਾਲ ਕਹਿਣਾ ਕਿ ਨਾ ਇਹ ਐਮਐਲਏ ਕਿਤੇ ਤੋਂ ਭੱਜਣ ਵਾਲਾ, ਨਾ ਇਹ ਐਮਐਲਏ ਦੱਬਣ ਵਾਲਾ।
ਜੇ ਇਮਾਨਦਾਰੀ ਦੇ ਨਾਲ ਪੰਜ ਸਾਲ ਕੰਮ ਕੀਤਾ ਤੇ ਜਦੋਂ ਵਿਜੀਲੈਂਸ ਕਹੇਗੀ ਕਿ ਤੁਸੀਂ ਇਸ ਕੰਮ ਚੋਂ ਬਰੀ ਹੋ, ਉਸ ਦਿਨ ਗੁਰਦਾਸਪੁਰ ਛੱਡੇਗਾ ਇਹ ਐਮਐਲਏ ਪਾਹੜਾ, ਭਾਵੇਂ ਸਾਡੇ ਤੋਂ ਜੋ ਮਰਜ਼ੀ ਪੁੱਛ ਲੈਣ।
ਸਰ ਸਰ ਕੀ ਲੱਗਦਾ ਸਰ ਕੀ ਕੀ ਲੱਗਦਾ ਕੀ ਹੈ, ਕਿਉਂ ਵਿਜੀਲੈਂਸ ਤੇ ਈਡੀ ਦੀਆਂ ਰੇਡਾਂ ਸਿਰਫ
ਇਹਦੀ ਬਾਂਹ ਨਹੀਂ ਵਿੱਚ।
ਇਹ ਸਪੋਕਸਮੈਨ ਤਾਂ ਕਰ ਲੈ, ਕਿਹਦੇ ਕੋਲ ਸਪੋਕਸਮੈਨ ਦਾ?
ਕਾਂਗਰਸੀ ਲੀਡਰਾਂ ਤੇ ਹੋ ਰਹੀਆਂ?
ਵੇਖੋ, ਇਹ ਤੇ ਸਰਕਾਰ ਦੱਸ ਸਕਦੀ ਆ ਕਿ Congress ਦੇ ਲੀਡਰਾਂ ਕੱਲਿਆਂ ਨੂੰ ਕੋਈ ਟਾਰਗੇਟ ਕੀਤਾ
ਗੁਰੂ ਤਾਂ ਕਰ ਸਪੋਕਸਮੈਨ।
ਰੋਲਾ ਨਾ ਪਾ।
ਜਾ ਰਿਹਾ, ਕਿਉਂਕਿ ਜਿਹੜੇ ਵੇਖੋ ਤੁਸੀਂ ਪਿਛਲੇ ਸਮੇਂ ਦੇ ਵਿੱਚ ਕਈ ਇਹੋ ਜਿਹੇ ਇਸ਼ੂ ਸੀਗੇ ਜਿਨ੍ਹਾਂ ਦੇ ਉੱਤੇ ਸਰਕਾਰ ਨੇ ਗੱਲਾਂ ਕੀਤੀਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ, ਚਾਹੇ ਉਹ ਬਿਜਲੀ ਦਾ ਸੀਗਾ, ਗਲਤ ਐਗਰੀਮੈਂਟਸ, ਚਾਹੇ ਹੋਰ ਕਈ ਤਰ੍ਹਾਂ ਦੇ ਸੀਗੇ, ਉਹ ਤੇ ਦੱਬੇ ਦਬਾਏ ਰਹਿ ਗਏ। ਤੇ ਆਹ ਜਿਹੜੀਆਂ ਗੇਮਾਂ ਇਹ ਬਹੁਤਾ ਲੰਮਾ ਨਹੀਂ ਚੱਲਦੀਆਂ ਹੁੰਦੀਆਂ, ਇਹਦੇ ਤੇ ਸਰਕਾਰਾਂ ਨਹੀਂ ਚੱਲਦੀਆਂ। ਪਰ ਐ ਨਹੀਂ ਹੋ, ਮੈਂ ਇਹੋ ਜਿਹਾ ਕੋਈ ਕਟਾਕਸ਼ ਨਹੀਂ ਕਰਨਾ ਚਾਹੁੰਦਾ ਕਿਸੇ ਨੂੰ ਇਹ ਲੱਗੇ ਕਿ ਮੈਂ ਕੋਈ ਸਰਕਾਰ ਨੂੰ ਸਰਕਾਰ ਦੇ ਖਿਲਾਫ ਗਲਤ ਬੋਲਾਂ ਜਾਂ ਕੁਝ ਨਹੀਂ। ਮੈਂ ਉਦੋਂ ਤੱਕ ਨਹੀਂ ਬੋਲਣਾ ਜਦੋਂ ਤੱਕ ਮੇਰੀ ਇਨਕੁਆਇਰੀ ਚੱਲ ਰਹੀ ਆ।
ਆ ਨਿਊਜ਼ ਆਪਣਾ ਥੱਲੇ ਕਰ ਥੋੜਾ ਜਿਹਾ ਕੱਲੇ ਇੱਕੋ ਹੀ ਆਉਂਦਾ ਨਿਊਜ਼ ਆਪਣਾ।
ਤੁਸੀਂ ਦੇਖਿਆ ਹੋਊਗਾ ਕਿ ਜਿਸ ਦਿਨ ਤੋਂ ਮੈਨੂੰ ਇਨਕੁਆਇਰੀ ਦੇ ਵਿੱਚ ਕਾਲ ਕੀਤੀ ਜਾ ਰਹੀ ਆ ਜਾਂ ਮੈਨੂੰ ਨੋਟਿਸ ਆ ਰਿਹਾ ਜਾਂ ਅਖਬਾਰਾਂ 'ਚ ਆ ਰਿਹਾ, ਮੇਰੀ ਪਾਰਟੀ ਸਾਰੀ ਮੇਰੇ ਨਾਲ ਖੜੀ ਆ। ਪਰ ਮੈਂ ਇੱਕੋ ਰਿਕੁਐਸਟ ਸਾਰੀ ਪਾਰਟੀ ਨੂੰ ਕੀਤੀ ਸੀ ਕਿ ਮੈਂ ਨਾ ਕੋਈ ਧਰਨਾ ਦੇਣਾ ਆ, ਨਾ ਮੈਂ ਕੋਈ ਇੱਥੇ ਇਕੱਠ ਕਰਨੇ ਨੇ। ਹੁਣ ਵੀ ਸਾਰੇ ਇਲਾਕੇ 'ਚੋਂ ਟੈਲੀਫੋਨ ਆ ਰਹੇ ਸੀਗੇ ਕਿ ਅਸੀਂ ਇਕੱਠੇ ਹੋਣਾ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਤੁਹਾਡਾ ਲੀਡਰ ਇਮਾਨਦਾਰ ਆ? ਸੋ ਮੈਂ ਇਮਾਨਦਾਰ ਸੀਗਾ, ਅਸੀਂ ਸਾਰਾ ਪਰਿਵਾਰ ਇਮਾਨਦਾਰ ਸੀ, ਹੈ ਔਰ ਰਹਾਂਗੇ। ਔਰ ਜਿਸ ਤਰ੍ਹਾਂ ਦੀ ਵੀ ਇਹਨਾਂ ਨੂੰ ਇਨਕੁਆਇਰੀ ਚਾਹੀਦੀ ਆ, ਉਹ ਅੱਧੀ ਰਾਤ ਨਾਲ ਵੀ ਸੱਦਣਗੇ, ਮੈਂ ਤੇ ਮੇਰਾ ਪਰਿਵਾਰ ਜਿਹੜੇ ਉਹ ਹਾਜ਼ਰ ਹੋਵਾਂਗੇ।
ਸਰ, ਡਿਪਟੀ ਸੀਐਮ ਨੂੰ ਕੀਤਾ ਜੀ,
ਇੱਕ ਡਿਪਟੀ ਸਾਹਿਬ ਦਾ ਸਲੂਟ ਮਾਰਿਆ ਗਿਆ, ਸਲੂਟ ਸਲੂਟ ਮਾਰਿਆ ਗਿਆ ਜੀ ਉਹਦੇ ਵਿੱਚ।
ਸਲੂਟ ਮਾਰਿਆ ਗਿਆ ਜੀ
ਡਿਪਟੀ ਸੀਐਮ ਨੂੰ ਵੀ ਅੱਜ ਕੀਤਾ ਗਿਆ ਜੀ।
ਦੋ ਚੁੱਪ ਕਰ ਯਾਰ।
ਅੱਜ।
ਡਿਪਟੀ ਸੀਐਮ ਨੂੰ ਵੀ ਬੁਲਾਇਆ ਅੰਮ੍ਰਿਤਸਰ ਵਿਜੀਲੈਂਸ ਨੂੰ। ਲਗਾਤਾਰ ਕਾਂਗਰਸੀਆਂ ਨੂੰ ਹੀ ਕੀਤਾ ਜਾ ਰਿਹਾ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਯਾਰ ਕਰ ਤੇ ਲਿਆ ਯਾਰ, ਗੱਲ ਤੇ ਹੋ ਗਈ ਯਾਰ।
ਵੇਖੋ, ਜੇ ਕਿਸੇ ਨੂੰ ਬੁਲਾਇਆ ਤੇ ਉਹ ਠੀਕ ਆ, ਉਹਨਾਂ ਦਾ ਜਵਾਬ ਉਹ ਦੇਣਗੇ। ਮੈਂ ਆਪ ਦਾ ਜਵਾਬ ਦੇ ਸਕਦਾ ਕਿ ਮੈਨੂੰ ਬੁਲਾਇਆ, ਮੈਂ ਸਾਰੇ ਪਰਿਵਾਰ ਨਾਲ ਹਾਜ਼ਰ ਹਾਂ, ਔਰ ਜਦੋਂ ਫੇਰ ਬੁਲਾਉਣਗੇ ਮੈਂ ਫੇਰ ਹਾਜ਼ਰ ਹੋਵਾਂਗਾ।
ਸਰ, ਡਿਪਟੀ ਸਾਹਿਬ ਦਾ ਸਲੂਟ ਮਾਰਿਆ ਗਿਆ ਜੀ।
ਸਰ, ਦੁਬਾਰਾ ਦੁਬਾਰਾ ਬੁਲਾਇਆ ਗਿਆ ਹੁਣ ਤੁਹਾਨੂੰ ਸਰ?
ਤੇ ਉਹਨਾਂ ਨੇ ਜਿੰਨੀ ਵੀ ਤਫਤੀਸ਼ ਕੀਤੀ ਆ, ਕੁਝ ਫਾਰਮੈਲਿਟੀਜ਼ ਜਿਹੜੇ ਕਿ ਰਿਟਨ 'ਚ ਜਵਾਬ ਦੇਣੇ ਪੈਣੇ ਨੇ, ਕਿਉਂਕਿ ਉਹ ਮੈਨੂੰ ਸਾਰਾ ਆਪਣਾ ਰਿਕਾਰਡ ਦੇਖਣਾ ਪੈਣਾ ਆ। ਉਹ ਸਾਰਾ ਰਿਕਾਰਡ ਵਾਚਣ ਤੋਂ ਬਾਅਦ ਪਰਫਾਰਮੇ ਲੈ ਲਏ ਨੇ, ਉਹ ਭਰ ਕੇ ਇਹਨਾਂ ਨੂੰ ਦਾਂਗੇ ਕਿ ਕਿਹੜੀ ਕਿਹੜੀ ਪ੍ਰਾਪਰਟੀ ਕਦੋਂ ਕਦੋਂ ਲਈ ਆ। ਵਰਬਲੀ ਮੈਂ ਦੱਸਤਾ ਆ, ਮੇਰੇ ਕੋਲ ਸਾਰੇ ਸੈਟੀਸਫਾਈਡ ਜਵਾਬ ਨੇ, ਕਿਉਂਕਿ ਐਮਐਲਏ ਬਣਨ ਤੋਂ ਪਹਿਲਾਂ ਦੋ ਹਜ਼ਾਰ ਕੋਈ ਤਿੰਨ ਦੀ ਪ੍ਰਾਪਰਟੀ ਆ, ਕੋਈ ਗਿਆਰਾਂ ਦੀ ਆ, ਕੋਈ ਬਾਰਾਂ ਦੀ ਆ।
ਤੂੰ ਚਮਕੀ ਮਾਰਨ ਨਾ ਹਟਿਆ ਕਰ।
ਈਵਨ ਕਿ ਸਭ ਤੋਂ ਵੱਧ ਜੋ ਰੌਲਾ ਪਾਇਆ ਜਾ ਰਿਹਾ ਵਾ ਕਿ ਇਹਦੀ ਕੋਠੀ ਬਹੁਤ ਵੱਡੀ ਆ, ਪਰਮਾਤਮਾ ਨੇ ਪੈਸੇ ਦਿੱਤੇ ਆ ਤੇ ਬਣਾਈ ਆ।
ਸਰ, ਇਹ ਜਿਹੜਾ ਤੁਸੀਂ
ਮੇਰੀ ਗੱਲ ਸੁਣ ਲਓ, ਪਰਮਾਤਮਾ ਨੇ ਪੈਸੇ ਦਿੱਤੇ ਆ, ਦਵਾਂ ਦਸਾਂ ਨੌਵਾਂ ਦੀ ਕਿਰਤ ਕੀਤੀ ਆ।
ਜਿਹੜੇ ਜਗ੍ਹਾ ਮੁੱਕ ਚੱਲੀ ਉਹ ਫੋਨ 'ਚ।
ਅਸੀਂ ਜੁਆਇੰਟ ਫੈਮਿਲੀ 'ਚ ਆ, ਤਿੰਨ ਬ੍ਰਦਰ ਆ, ਫਾਦਰ ਸਾਹਿਬ ਇਕੱਠੇ ਰਹਿ ਰਹੇ ਆ। ਤਿੰਨ ਕੋਠੀਆਂ ਤਿੰਨਾਂ ਭਰਾਵਾਂ ਨੇ ਪਾਈਆਂ। ਇਸੇ ਗੱਲ ਤੋਂ ਅੱਜ ਸਾਰਿਆਂ ਨੂੰ ਤਕਲੀਫ ਆ ਕਿ ਜੁਆਇੰਟ ਫੈਮਿਲੀ ਕਿਉਂ ਆ, ਔਰ ਅਸੀਂ ਉਹ ਕੋਠੀ ਬਣਾਈ ਆ ਮਿਹਨਤ ਦੇ ਨਾਲ। ਔਰ ਇਹ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਸਤਾਰਾਂ 'ਚ ਮੈਨੂੰ ਇਹ ਨਹੀਂ ਸੀ ਪਤਾ
ਗੋਪਾਲ ਭਾਈ, ਮਾੜੇ ਜਿਹੇ ਥੱਲੇ ਕਰੇ ਲੋਗੋ,
ਯਾਰ
ਕਿ ਮੈਨੂੰ ਟਿਕਟ ਮਿਲਣੀ ਆ
ਥੋੜ੍ਹੇ ਜਿਹੇ ਥੱਲੇ।
ਸਪੋਕਸਮੈਨ ਤਾਂ ਕਰ ਲਾ ਸਰ, ਉਹ ਵਿੱਚ ਉਹੀ ਆਉਂਦੇ ਅੰਦਰ ਦੇ।
ਔਰ ਮੈਂ ਐਮਐਲਏ ਬਣਨਾ। ਮੈਂ ਉਹ ਕੋਠੀ ਦੋ ਹਜ਼ਾਰ ਪੰਦਰਾਂ 'ਚ ਸ਼ੁਰੂ ਕੀਤੀ ਸੀ, ਔਨ ਰਿਕਾਰਡ ਆ, ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਉਹਦਾ ਨਕਸ਼ਾ ਪਾਸ ਹੁੰਦਾ ਕਮੇਟੀ 'ਚੋਂ। ਤੁਸੀਂ ਸਾਰੇ ਗੂਗਲ ਤੋਂ ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਪੰਦਰਾਂ 'ਚ ਉੱਥੇ ਖਾਲੀ ਪਲਾਟ ਐਗਜ਼ਿਸਟ ਕਰੇਗਾ ਔਰ ਦੋ ਹਜ਼ਾਰ ਸੋਲਾਂ 'ਚ ਮੇਰੀ ਬਣੀ ਹੋਈ ਕੋਠੀ ਐਗਜ਼ਿਸਟ ਕਰੇਗੀ। ਔਰ ਜਿਸ ਚੀਜ਼ ਤੋਂ ਸਾਰਿਆਂ ਨੂੰ ਇਹ ਤਕਲੀਫ ਆ ਕਿ ਇਹ ਕੋਠੀ ਬਹੁਤ ਵੱਡੀ ਆ, ਉਹਨਾਂ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਦੋ ਹਜ਼ਾਰ ਸੋਲਾਂ ਤੇ ਗੂਗਲ ਤੇ ਜਾ ਕੇ ਚੈੱਕ ਕਰਿਓ।
ਠੇਕੇਦਾਰ ਖਾ ਲੈਣਾ ਨੀ।
ਇਹ ਪਰਮਾਤਮਾ ਨੇ ਦਸਾਂ ਨੌਆਂ ਦੇ ਹੱਥ ਦਿੱਤੇ ਆ ਕਿਰਤ ਕਰਨ ਵਾਸਤੇ, ਕਿਰਤ ਕਰਕੇ ਬਣਾਈ ਆ। ਜੇ ਕਿਸੇ ਨੇ ਉਸ ਕੋਠੀ 'ਚ ਇੱਟ ਲਾਇਆ, ਓਪਨ ਚੈਲੰਜ ਕਰਦਾ, ਕਿਸੇ ਨੇ ਉਸ ਕੋਠੀ 'ਚ ਕਿਸੇ ਨੇ ਇੱਟ ਦੇ ਵਿੱਚ ਪੈਸਾ ਦਿੱਤਾ ਜਾਂ ਸਿੰਗਲ ਇੱਟ ਲਾਈ ਆ ਮੇਰੇ ਘਰ ਦੇ ਵਿੱਚ, ਕਿਸੇ ਪੀਡਬਲਯੂਡੀ ਦੇ ਅਫਸਰ ਨੇ, ਕਿਸੇ ਠੇਕੇਦਾਰ ਨੇ, ਕਿਸੇ ਡੀਐਫਸੀ ਮਹਿਕਮੇ ਦੇ ਮੁਲਾਜ਼ਮ ਨੇ, ਜੀਂਦਾ ਆਪਦੀ ਧੌਣ ਲਵਾ ਲਾਂਗਾ ਜਿੱਦਣ ਇਸ ਇਸ ਪੱਗ ਤੇ ਕੋਈ ਦਾਗ ਲਾ ਦੇਗਾ। ਇਸ ਤੋਂ ਵੱਧ ਮੈਂ ਕੁਛ ਨਹੀਂ ਕਹਿਣਾ।
ਸਰ, ਡੀਐਸਪੀ ਦੇ ਵੱਲੋਂ ਸਲੂਟ ਜਿਹੜਾ ਇਹਨਾਂ ਵਾਸਤੇ ਕੋਈ ਉਹਨਾਂ ਤਰੀਕ ਨਿਯੁਕਤ ਕੀਤੀ ਹੈ ਵੀ ਇੰਨੀ ਇੰਨੀ ਦੇਰ ਤੱਕ?
ਸਰ, ਫਿਰ ਫਿਰ ਕੋਈ ਦੁਬਾਰਾ ਫਿਰ ਟਾਈਮ ਤਾਂ ਕੋਈ?
ਉਹਨਾਂ ਨੇ ਹਫਤੇ ਦਸ ਦਿਨ ਦਾ ਟਾਈਮ ਦਿੱਤਾ ਹੈ, ਕਿਉਂਕਿ ਇਹ ਕੁਝ ਪ੍ਰਾਪਰਟੀਆਂ ਦੇਖੋ ਲੋਨ ਲਏ ਹੁੰਦੇ ਆ, ਪਲੱਜ ਹੁੰਦੀਆਂ ਨੇ ਬੈਂਕ ਚੋਂ। ਡਿਪੈਂਡ ਕਰਦਾ ਕਿ ਬੈਂਕ ਕਦੋਂ ਸਾਨੂੰ ਪ੍ਰੋਵਾਈਡ ਕਰਦਾ, ਤੇ ਜੇ ਉਹ ਜਲਦੀ ਪ੍ਰੋਵਾਈਡ ਕਰਦੇ ਅਸੀਂ ਹਫਤੇ 'ਚ ਦੇ ਦਿਆਂਗੇ, ਤੇ ਜੇ ਟਾਈਮ ਲੈਣ ਦੀ ਲੋੜ ਪਈ ਤੇ ਹਫਤਾ ਦਸ ਦਿਨ ਅੱਗੇ ਪਿੱਛੇ ਵੀ ਹੋ ਸਕਦਾ, ਕਿਉਂਕਿ ਵਿੱਚ ਤੀਸਰੀ ਪਾਰਟੀ ਇਨਵੋਲਡ ਆ। ਬੈਂਕਾਂ ਤੋਂ ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਕਈ ਪਲੱਜ ਨੇ ਉਹ ਲੈਣੀਆਂ ਨੇ। ਸੋ ਇਸ ਕਰਕੇ ਇਹ ਭਰ ਕੇ ਜਦੋਂ ਵੀ ਹੋ ਗਿਆ ਅਸੀਂ ਉਹਨਾਂ ਨੂੰ ਦਿਆਂਗੇ।
ਸਰ, ਸਲੂਟ ਜਿਹੜਾ ਮਾਰਿਆ ਗਿਆ ਉਹਦੇ ਬਾਰੇ ਟੱਚ ਸਲੂਟ।
ਪਾਹੜਾ ਸਾਹਿਬ, ਡਿਪਟੀ ਸਾਹਿਬ ਦਾ ਸਲੂਟ ਬੜਾ ਚਰਚਾ ਦਾ ਵਿਸ਼ਾ ਰਿਹਾ।
ਦੇਖੋ ਮੈਨੂੰ ਮੈਂ ਤੇ ਹੁਣੇ ਉੱਤੇ ਆਇਆ, ਮੈਨੂੰ ਰਸਤੇ 'ਚ ਆ ਹੁਣ ਮੇਰੇ ਬੰਦਿਆਂ ਨੇ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਡੀਐਸਪੀ ਜਿਹੜੇ ਉੱਤੇ ਵਿਜੀਲੈਂਸ ਆ ਉਹਨਾਂ ਨੇ ਸਲੂਟ ਮਾਰਿਆ। ਮੈਂ ਉਹਨਾਂ ਚੈਨਲ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਬਾਰ-ਬਾਰ ਉੱਤੇ ਚਲਾ ਰਹੇ ਆ ਕਿ ਡੀਐਸਪੀ ਵਿਜੀਲੈਂਸ ਨੇ ਸਲੂਟ ਮਾਰਿਆ, ਮੈਂ ਦੋਸ਼ੀ ਹਾਂ? ਮੈਂ ਦੋ ਲੱਖ ਬੰਦੇ ਦਾ ਨੁਮਾਇੰਦਾ ਆ, ਐਸਐਸਪੀ ਵੀ ਸਲੂਟ ਮਾਰਦੇ ਨੇ। ਮੇਰੀ ਜਿਹੜਾ ਮੈਂ ਚੀਫ ਸੈਕਟਰੀ ਤੋਂ ਬਾਅਦ ਮੇਰੀ ਜਿਹੜੀ ਆ ਐਮਐਲਏ ਦੀ ਜਿਹੜਾ ਪ੍ਰੋਟੋਕਾਲ ਆ, ਜੇ ਡੀਐਸਪੀ ਨੇ ਪ੍ਰੋਟੋਕਾਲ ਨੂੰ ਸਲੂਟ ਮਾਰਿਆ, ਬਰਿੰਦਰਮੀਤ ਸਿੰਘ ਪਾਹੜਾ ਨੂੰ ਸਲੂਟ ਨਹੀਂ ਮਾਰਿਆ। ਹਾਲਾਂਕਿ ਮੈਂ ਵੇਖਿਆ ਨਹੀਂ ਸਲੂਟ ਕਦੋਂ ਮਾਰਿਆ, ਕਿਉਂਕਿ ਮੈਂ ਆਪਦੇ ਧਿਆਨ ਚ ਅੰਦਰ ਵੜਿਆ, ਮੈਨੂੰ ਹੁਣ ਦਿਖਾਇਆ ਗਿਆ ਲਿਫਟ ਜਦੋਂ ਆਉਣ ਲੱਗਾ ਕਿ ਆਹ ਦੇਖੋ ਆ ਕੀ ਚੱਲ ਰਿਹਾ। ਮੈਂ ਉਹਨਾਂ ਚੈਨਲ ਵਾਲਿਆਂ ਨੂੰ ਸ਼ਾਇਦ ਨੋਟਿਸ ਵੀ ਭੇਜਾਂ ਜਿਨ੍ਹਾਂ ਨੇ ਇੱਕ ਐਮਐਲਏ ਦੀ, ਮੈਂ ਇਹ ਤੋਹੀਨ ਵੀ ਆ, ਐਮਐਲਏ ਨੂੰ ਸਲੂਟ ਨਹੀਂ ਮਾਰਨਾ ਬਣਦਾ, ਜੇ ਮਾਰਤਾ ਤੇ ਅੱਛਾ ਉਸੇ ਬੰਦੇ ਨੇ ਮੈਨੂੰ ਤੇ ਚਾਰ ਘੰਟੇ ਸਵੇਰੇ ਕੋਈ ਦੁਨੀਆ ਦਾ ਸਵਾਲ ਨਹੀਂ ਕਰਨ ਵਾਲਾ ਛੱਡਿਆ। ਜੇ ਉਹਨੇ ਸਲੂਟ ਮਾਰਿਆ ਤਾਂ ਉਹਨੇ ਆਪਦੀ ਡਿਊਟੀ ਵੀ ਨਿਭਾਈ ਆ। ਸੋ ਮੈਂ ਸਮਝਦਾ ਕਿ ਆਪਦੇ ਜਿਹੜੇ ਇਹੋ ਜਿਹੇ ਚੈਨਲ ਜਿਹੜੇ ਚਲਾ ਰਹੇ ਨੇ ਹੁਣ ਵੀ ਖਬਰਾਂ, ਸ਼ਾਇਦ ਮੈਂ ਨੋਟਿਸ ਵੀ ਭੇਜਾਂ ਉਹਨਾਂ ਨੂੰ, ਔਰ ਮੈਂ ਇਹ ਵੀ ਕਹਿਣਾ ਕਿ ਉਹ ਆਪਦੀ ਪੱਤਰਕਾਰਤਾ ਦਾ ਕੋਈ ਮਿਆਰ ਰੱਖਣ, ਨਾ ਕਿ ਇੰਨਾ ਥੱਲੇ ਡਿੱਗਣ। ਬਰਿੰਦਰਮੀਤ ਸਿੰਘ ਪਾਹੜਾ ਕੋਈ ਦੋਸ਼ੀ ਕਰਾਰ ਨਹੀਂ ਦਿੱਤਾ ਗਿਆ। ਮੈਂ ਇੱਥੇ ਖਲੋਤਾ ਵੀ ਕਿਸੇ ਦੇ ਉੱਤੇ ਦੋ ਲਾਈਨਾਂ ਲਿਖ ਕੇ ਭਾਵੇਂ ਕਿਸੇ ਚੀਫ ਮਿਨਿਸਟਰ ਦੇ ਖਿਲਾਫ ਦੇ ਦਾਂ ਤੇ ਇਹਦਾ ਮਤਲਬ ਤੁਸੀਂ ਉਹਨੂੰ ਦੋਸ਼ੀ ਕਰਾਰ ਦੇ ਦਿਓਗੇ। ਮੁੱਖ ਮੰਤਰੀ ਦੇ ਖਿਲਾਫ ਮੈਂ ਦੋ ਲਾਈਨਾਂ ਅੱਜ ਲਿਖ ਕੇ ਦੇ ਦਿਆਂ ਤੇ ਉਹਨੂੰ ਕੋਈ ਵਿਜੀਲੈਂਸ ਵਾਲਾ ਸੱਦ ਲੇ, ਸੱਦ ਸਕਦੇ ਆ, ਕਿਉਂਕਿ ਇਹ ਇਹ ਇੱਕ ਪ੍ਰੋਟੋਕਾਲ ਆ। ਜਦੋਂ ਉਹ ਸੱਦਦੇ ਆ ਤੇ ਕੀ ਗੱਲ ਐਸਐਸਪੀ ਜਾਂ ਡੀਐਸਪੀ ਚੀਫ ਮਿਨਿਸਟਰ ਨੂੰ ਸਲੂਟ ਨਹੀਂ ਮਾਰੇਗਾ? ਸੋ ਇਸ ਕਰਕੇ ਇਹ ਚੀਜ਼ਾਂ ਬਹੁਤ ਇੱਕ ਟੀਆਰਪੀ ਲੈਣ ਵਾਸਤੇ ਕੁਝ ਚੈਨਲ ਚਲਾਉਂਦੇ ਨੇ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਤੇ ਇਹ ਹੋ ਸਕਦਾ ਮੈਂ ਉਹਨਾਂ ਚੈਨਲ ਵਾਲਿਆਂ ਨੂੰ ਨੋਟਿਸ ਵੀ ਭੇਜਾਂ।
ਉਹ ਅੱਜ ਐਮਐਲਏ ਸਾਹਿਬ ਨੂੰ ਬੁਲਾਇਆ ਸੀਗਾ, ਇਹਨਾਂ ਦੀ ਵਿੱਤ ਤੋਂ ਵੱਧ ਜਾਇਦਾਦ ਬਣਾਉਣ ਦੇ ਸਬੰਧ ਦੇ ਵਿੱਚ ਇਨਕੁਆਇਰੀ ਚੱਲ ਰਹੀ ਆ, ਜਿਹਦੇ ਵਿੱਚ ਉਹਨਾਂ ਦੇ ਪ੍ਰੋਪਰ ਉਹਨਾਂ ਦੇ ਚਾਰ ਮੈਂਬਰ ਅਸੀਂ ਬੁਲਾਏ ਸੀਗੇ ਪਰਿਵਾਰ ਦੇ, ਜਿਨ੍ਹਾਂ ਕੋਲ ਵੱਖ-ਵੱਖ ਇਨਕੁਆਇਰੀ ਦੇ ਬਾਰੇ, ਜਾਇਦਾਦ ਦੇ ਬਾਰੇ ਪੁੱਛਿਆ ਗਿਆ। ਅਤੇ ਬਸ ਉਹ ਸਵੇਰੇ ਸਾਢੇ ਕੁ ਨੌ ਵਜੇ ਤੋਂ ਸਟਾਰਟ ਕੀਤੀ ਸੀਗੀ, ਹੁਣ ਚਾਰ ਸਾਢੇ ਚਾਰ ਵਜੇ ਉਹਨਾਂ ਨੂੰ ਪੁੱਛਗਿੱਛ ਕਰਕੇ ਪ੍ਰੋਪਰ ਭੇਜਤਾ ਵਾ। ਅਤੇ ਜਿਹੜੇ ਅਸੀਂ ਉਹਨਾਂ ਨੂੰ ਪਰਫਾਰਮੇ ਦੇਣੇ ਹੁੰਦੇ ਆ ਭਰ ਕੇ ਦੇਣੇ, ਉਹ ਉਹਨਾਂ ਨੂੰ ਦੇ ਦਿੱਤੇ ਆ। ਉਹ ਸ- ਸੱਤ ਦਿਨ ਦਾ ਟਾਈਮ ਦਿੱਤਾ ਉਹਨਾਂ ਨੂੰ, ਸਾਨੂੰ ਭਰ ਕੇ ਦੇਣਗੇ।
ਕੀ ਸਰ ਵੇਰਵਾ ਮੰਗਿਆ ਗਿਆ ਇਹਨਾਂ ਵਿੱਚ?
ਜਾਇਦਾਦ ਦਾ
ਸਰ, ਤੁਸੀਂ ਇਸ ਤੋਂ ਪਹਿਲਾਂ ਇੱਕ ਬੈਂਕਾਂ ਨੂੰ ਵੀ ਲੈਟਰ ਕੱਢੀ ਗਈ ਸੀ, ਉਹਨਾਂ ਦੇ ਅ- ਅੱਠ ਬੈਂਕ ਖਾਤਿਆਂ
ਜਿਹੜੇ ਬੈਂਕਾਂ ਤੇ ਬੈਂਕਾਂ ਚੰਡੀਗੜ੍ਹ ਦੀ
ਨਹੀਂ, ਉਹ ਵੇਖੋ ਸਾਡਾ ਇਨਕੁਆਇਰੀ ਦਾ ਮੈਟਰ ਆ, ਉਹ ਸਾਡੇ ਉਹਦੇ ਵਿੱਚ ਅਸੀਂ ਪ੍ਰੋਪਰ ਲੈਣੀ ਹੁੰਦੀ ਆ ਵੀ ਕੋਈ ਉਹ ਵੀ ਜਾਇਦਾਦ ਕਿੱਥੇ ਕਿੱਥੇ ਇਹਨਾਂ ਦੀ ਜਾਂ ਬੈਂਕ।
ਦੀ ਡਿਟੇਲ। ਸਰ, ਹੁਣ ਤੱਕ ਜਿਹੜੀ ਇਨਕੁਆਇਰੀ ਹੋਈ, ਉਹ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ ਜੀ?
ਉਹ ਅਜੇ ਨਹੀਂ ਸਾਡੇ ਫਾਈਨਲ, ਅਜੇ ਜਿੰਨਾ ਚਿਰ ਫਾਈਨਲ ਨਹੀਂ ਹੋਊਗੀ ਉਹਨਾਂ ਚਿਰ ਅਸੀਂ ਵੈਰੀਫਾਈ ਨਹੀਂ ਕਰ ਸਕਦੇ।
ਹੁਣ ਦੁਬਾਰਾ ਤਰੀਕ ਦਿੱਤੀ ਗਈ ਜੀ ਕੋਈ ਉਹਨਾਂ ਨੂੰ?
ਉਹਨਾਂ ਨੇ ਕਿਹਾ ਵੀ ਜਦੋਂ ਪੁੱਛ
ਦੁਬਾਰਾ ਉਹਨਾਂ ਨੂੰ ਸੱਤ ਦਿਨ ਦਾ ਟਾਈਮ ਦਿੱਤਾ ਵਾ, ਜਿਹਦੇ 'ਚੋਂ ਸਾਨੂੰ ਆਪਣੇ ਪਰਫਾਰਮੇ ਭਰ ਕੇ ਦੇਣਗੇ, ਫਿਰ ਪ੍ਰੋਪਰ ਇਨਕੁਆਇਰੀ ਚੱਲੂਗੀ।
ਵਿਧਾਇਕ ਵੱਲੋਂ ਕਿਹਾ ਗਿਆ ਕਿ ਜਦੋਂ ਤੁਸੀਂ ਪੁੱਛਗਿੱਛ ਕਰ ਰਹੇ ਕਿ ਕੋਈ ਪੰਜ ਛੇ ਵਾਰੀ ਉੱਠ ਕੇ ਬਾਹਰ ਗਏ ਸੀਗੇ, ਕਿਸੇ ਨਾਲ ਫੋਨ ਤੇ ਗੱਲ ਕੀਤੀ, ਫਿਰ ਆ ਕੇ ਕੁਐਸਚਨ ਕਰਦੇ ਸੀਗੇ।
ਲੱਗਦਾ ਕੋਈ ਦਬਾਅ?
ਉਹ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਵਾ, ਕਿਸੇ ਦਾ ਮੇਰਾ ਪਰਸਨਲੀ ਫੋਨ ਆਇਆ ਸੀਗਾ, ਇਹ ਕੋਈ ਜ਼ਰੂਰੀ ਨਹੀਂ ਕਿ ਵੀ ਫੋਨ ਆਇਆ ਅਤੇ ਮੈਂ ਉਹਨਾਂ ਦੀ ਪੁੱਛਗਿੱਛ ਕਰਕੇ ਮੈਨੂੰ ਫੋਨ ਆਉਂਦੇ ਸੀਗੇ। ਇਹ ਮੇਰੇ ਕੋਈ ਪਰਸਨਲੀ ਘਰ ਦਾ ਫੋਨ ਕੋਈ ਉਸ ਤਰ੍ਹਾਂ ਦਾ ਕੋਈ ਵੀ ਆ ਸਕਦਾ।
ਸਰ, ਕਿੰਨੇ ਘੰਟੇ ਪੁੱਛਗਿੱਛ ਕੀਤੀ ਟੋਟਲ?
ਸਵੇਰੇ ਸਾਢੇ ਕੁ ਨੌ ਵਜੇ ਆਏ ਸੀਗੇ, ਚਾਰ ਵਜੇ ਤੱਕ, ਸਵਾ ਚਾਰ ਤੱਕ ਪੁੱਛਗਿੱਛ ਹੋਈ।
ਇੱਕ ਸਰ, ਜਿਹੜਾ ਡੀਐਸਪੀ ਸਾਹਿਬ ਨੇ ਸਲੂਟ ਮਾਰਿਆ, ਉਹਨੂੰ ਲੈ ਕੇ ਬੜੀ ਚਰਚਾ ਚੱਲ ਰਹੀ ਹੈ ਜੀ, ਉਹ ਕੀ ਸਾਰਾ ਹੈ ਮਾਮਲਾ ਜੀ?
ਵੇਖੋ, ਮੇਰੇ ਆਉਣ ਤੋਂ ਪਹਿਲਾਂ ਦੀ ਗੱਲ ਆ, ਮੈਂ ਇਹ ਆ ਗਏ ਸਾਢੇ ਕੁ ਨੌ ਵਜੇ, ਮੈਂ ਗਿਆਰਾਂ ਕੁ ਵਜੇ ਆਇਆ ਸੀਗਾ। ਉਹਦੇ 'ਚ ਉਹ ਡੀ ਐਸ ਪੀ ਸਾਹਿਬ ਨੂੰ ਮੇਰੇ ਧਿਆਨ 'ਚ ਤਾਂ ਨਹੀਂ, ਵੇਖ ਲੈਂਦੇ, ਪਤਾ ਕਰ ਲੈਂਦੇ ਵੀ ਕੀ ਗੱਲ ਆ। ਬਾਕੀ ਉਹ ਮੌਜੂਦਾ ਐਮ ਐਲ ਏ ਨੇ, ਚੈੱਕ ਕਰ ਲੈਂਦੇ।
ਸਰ, ਉਹ ਕਹਿੰਦੇ ਵੀ ਜਾਂਚ ਵਾਸਤੇ ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਲੇਕਿਨ ਜਾਂਚ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਸਲੂਟ ਮਾਰਨਾ, ਉਹਨਾਂ ਦੀ ਆਓ ਭਗਤ ਕਰਨੀ, ਕੋਈ ਇੱਦਾਂ ਜਾਂਚ ਲੱਗਦਾ ਕਿ ਜਾਂਚ ਸਹੀ ਹੋ ਪਾਏਗੀ?
ਨਹੀਂ, ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਜਾਂਚ ਤਾਂ ਮੈਂ ਕਰ ਰਿਹਾ, ਮੈਂ ਐਸ ਐਸ ਪੀ ਹਾਂ, ਠੀਕ ਹੈ ਜੀ, ਮੈਂ ਕਰ ਰਿਹਾ ਜਾਂਚ ਖੁਦ, ਠੀਕ ਹੈ। ਉਹ ਮੇਰੇ ਇੱਕ ਸਪੋਰਟਿੰਗ ਮੈਂਬਰ ਆ ਡੀ ਐਸ ਪੀ।
ਉਹਨਾਂ ਦਾ ਕਹਿਣਾ ਕਿ ਫਾਦਰ ਸ਼ੂਗਰ ਦੇ ਮਰੀਜ਼ ਨੇ, ਸਟੇ ਨਹੀਂ ਕੀਤਾ ਜਾ ਰਿਹਾ, ਥੋੜਾ ਟਾਈਮਿੰਗ ਦੀ
ਉਹਨਾਂ ਨੇ ਕਿਹਾ ਵੀ ਕਹਿੰਦਾ ਕਹਿੰਦੇ ਬੇਨਤੀ ਵੀ ਕੀਤੀ ਵੀ ਸ਼ੂਗਰ ਦੇ ਮਰੀਜ਼ ਉਹਨਾਂ ਨੂੰ ਭੇਜ ਦਿੱਤਾ ਜਾਵੇ, ਲੇਕਿਨ ਨਹੀਂ ਭੇਜਿਆ ਗਿਆ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ।
ਜੇ ਕੋਈ ਇਹੋ ਜਿਹੇ ਧਿਆਨ 'ਚ ਆਉਂਦੀ ਵੀ ਗੱਲ ਤਾਂ ਉਹਨਾਂ ਨੂੰ ਜ਼ਰੂਰ ਅਸੀਂ ਫਾਰਗ ਕਰ ਦਿੰਦੇ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਪ੍ਰੋਪਰ ਉਹਨਾਂ ਨੂੰ ਇਹੋ ਜਿਹੀ ਫੈਸਿਲਿਟੀ, ਕੋਈ ਇਹੋ ਜਿਹੀ ਤੰਗ ਵਾਲੀ, ਪਰੇਸ਼ਾਨ ਵਾਲੀ ਕਰਨ ਵਾਲੀ ਗੱਲ ਨਹੀਂ ਕੀਤੀ ਹੈਗੀ।
ਸਰ, ਇਹ ਜਿਹੜਾ ਜੱਜ ਦਾ ਵੇਰਵਾ ਮੰਗਿਆ ਗਿਆ ਤੁਹਾਡਾ, ਇਹ ਸਿਰਫ ਪਾਹੜਾ ਸਾਹਿਬ ਦੀ ਫੈਮਿਲੀ ਦੇ ਮੰਗ- ਮੰਗਿਆ ਗਿਆ ਕਿ ਜਿਹੜੇ ਅੱਠ ਮੈਂਬਰ ਪੂਰੇ ਤੁਸੀਂ ਉਦੋਂ ਡਿਟੇਲ ਮੰਗੀ ਸੀ, ਉਹਨਾਂ
ਅੱਠ ਮੈਂਬਰ।
ਨਹੀਂ, ਸਾਰਾ ਪਰਿਵਾਰਕ ਮੈਂਬਰ, ਸਾਰੇ ਪਰਿ- ਪਰਿਵਾਰਕ ਮੈਂਬਰ, ਠੀਕ ਹੈ,
ਸਾਰਿਆਂ ਦਾ ਮੰਗਿਆ?
ਸਰ, ਅੱਜ ਕਿੰਨੇ ਮੈਂਬਰ ਜਿਹੜੇ ਪੇਸ਼ ਹੋਏ ਨੇ ਤੇ ਕਿੰਨੇ ਰਹਿ ਗਏ?
ਚਾਰ ਮੈਂਬਰ।
ਚਲੋ, ਬਾਕੀਆਂ ਤੋਂ ਜਿਹੜੇ ਬਾਕੀ ਰਹਿ ਗਏ ਜਿਹੜੇ?
ਹਾਂਜੀ, ਨਹੀਂ, ਬਾਕੀ ਵੇਖੋ ਜੇ ਜਿਹਦੀ ਕਿਸੇ ਦੀ ਲੋੜ ਹੋਊਗੀ ਵੈਰੀਫਾਈ ਕਰਾਂਗੇ, ਜੇ ਕਿਸੇ ਦੀ ਜ਼ਰੂਰਤ ਹੋਊਗੀ ਤਾਂ ਜ਼ਰੂਰ ਬੁਲਾਵਾਂਗੇ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।